ਸੁਸ਼ੀਕਾਲ ਜੀ ਸਾਰਿਆਂ ਨੂੰ ਬਠਿੰਡਾ ਪ੍ਰਸ਼ਾਸਨ ਵੱਲੋਂ ਇੱਕ ਜ਼ਰੂਰੀ ਸੂਚਨਾ ਦੀ ਵੀਡੀਓ ਜਿਹੜੇ ਨੇ ਫੂਲ ਬਲਾਕ ਦੇ ਤੇ ਭਗਤਾ ਬਲਾਕ ਦੇ ਉਹਨਾਂ ਦੇ ਨਾਲ ਸਾਡੀ ਹੁਣੇ-ਹੁਣੇ ਗੱਲ ਹੋਈ ਆ ਜ਼ਰੂਰੀ ਸੂਚਨਾ ਤੁਹਾਨੂੰ ਸੁਣਾ ਵੀ ਦਵਾਂਗੇ ਹਾਲਾਂਕਿ ਸਾਰੇ ਜਿਹੜੇ ਪਿੰਡਾਂ ਦੇ ਸਰਪੰਚਾ ਮੈਂਬਰ ਆ ਉਹਨਾਂ ਤੱਕ ਸਨੇਹੇ ਪਹੁੰਚ ਚੁੱਕਿਆ WhatsApp ਗਰੁੱਪਾਂ ਦੇ ਵਿੱਚ ਵੀ ਇਹ ਆਡੀਓ ਆ ਚੁੱਕੀ ਆ ਪਰ ਫਿਰ ਵੀ ਸਾਡਾ ਫਰਜ਼ ਬਣਦਾ ਵੀ ਤੁਹਾਨੂੰ ਵੀ ਅਸੀਂ ਦੱਸ ਦਈਏ ਕਿਸੇ ਨੇ ਕੋਈ ਵੀ ਹੜਬੜਾਹਟ ਨਹੀਂ ਕਰਨੀ ਪੈਨਿਕ ਕਰੇਟ ਨਹੀਂ ਕਰਨਾ ਜਲਦਬਾਜੀ ਨਹੀਂ ਕਰਨੀ ਸਾਡੀ ਜਿਹੜੇ ਵੀਡੀਓ ਨੇ ਧਰਮਪਾਲ ਸ਼ਰਮਾ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਇੱਕ ਜ਼ਰੂਰੀ ਸੁਨੇਹਾ ਲੱਗਿਆਗਾ ਉਹ ਸੁਨੇਹਾ ਤੁਹਾਨੂੰ ਸੁਣਾ ਦਿੰਨੇ ਆ ਫਿਰ ਇਸ ਤੋਂ ਬਾਅਦ ਆਪਾਂ ਅੱਗੇ ਗੱਲਬਾਤ ਕਰਾਂਗੇ ਹੈਲੋ ਸੈਕਟਰੀ ਸਹਿਵਾਨ ਜੀ ਸਹਿਵਾਨ ਐਸ.ਪੀ.ਓ ਸਹਿਵਾਨ ਪੀ.ਓ ਸਹਿਵਾਨ ਧਿਆਨ ਨਾਲ ਸੁਣਿਓ ਆ ਨੂੰ ਪਤਾ ਹੈ ਵੀ ਹੁਣ ਆਪਣਾ ਸਟੇਟ ਫਲੱਡ ਜ਼ੋਨ ਦੇ ਵਿੱਚ ਆ ਆਪਾਂ ਥੋੜਾ ਡੀਟੇਲ ਦੇ ਆ ਆਪਣੇ ਕੋਲੇ ਲੇਟ ਪਾਣੀ ਪਹੁੰਚੂਗਾ ਬਟ ਅੱਜ ਰਾਤ ਤੱਕ ਆਉਣ ਦੀ ਸੰਭਾਵਨਾ ਤੇ ਆਪਦੇ ਸਰਪੰਚਾਂ ਨੂੰ ਸਾਰਿਆਂ ਨੂੰ ਜਾਂ ਜਿਹੜੇ ਵੀ ਤੁਹਾਡੇ ਐਕਟਿਵ ਮੈਂਬਰ ਆ ਜਾਂ ਕੋਈ ਸੋਸ਼ਲ ਵਰਕਰ ਆ ਉਹਨਾਂ ਨੂੰ ਦੇਖ ਲਓ ਜਿੱਥੇ ਵੀ ਕੋਈ ਬਰੀਚਿੰਗ ਹੋਣ ਵਾਲੀ ਆ ਤਾਂ ਉਥੇ ਗੱਟਿਆਂ ਦਾ ਇੰਤਜ਼ਾਮ ਜੇ ਭਰ ਕੇ ਰੱਖ ਸਕਣ ਤਾਂ ਉਹ ਬਹੁਤ ਵਧੀਆ ਆਪਣੀ ਨਰੇਗਾ ਲੇਬਰ ਲਾੜੋ ਜੇ ਲਾਉਣੀ ਆ ਤੇ ਘੱਟੋ ਘੱਟ 50 50 100 100 ਲੀਟਰ ਡੀਜ਼ਲ ਦਾ ਇੰਤਜ਼ਾਮ ਜਾ ਕਿਸੇ ਜ਼ਿੰਮੇਵਾਰ ਤੋਂ ਪੁੱਛ ਕੇ ਰੱਖੋ ਵੀ ਤੁਹਾਡੇ ਢੋਲ ਭਰਿਆ ਵੀ ਤੁਹਾਨੂੰ ਲੋਡ ਪੈ ਗਈ ਅਸੀਂ ਲਵਾਂਗੇ ਬਾਅਦ ਤੁਹਾਨੂੰ ਅਸੀਂ ਦੇ ਦੇਾਂਗੇ ਰਿਪੂਕ ਕਰਦੇ ਹਾਂ ਕਿ ਜਾਂ ਤੁਹਾਡੇ ਪੈਸੇ ਦੇ ਦੇਾਂਗੇ ਇਹ ਹਰ ਪਿੰਡ ਦੇ ਵਿੱਚ ਤੁਹਾਡਾ ਮੈਸੇਜ ਲੱਗ ਜਾਈ ਪੈਸੇ ਮੈਂ ਕੱਲ ਵੀ ਲਾਇਆ ਸੀਗਾ ਜੇ ਕੋਈ ਕੱਲ ਮਿਸ ਕੰਮ ਨਹੀਂ ਗਿਆ ਰਹੇਗੀ ਕਿਸੇ ਨਾਲ ਤੱਕ ਕਹਿਣ ਲਈ ਅੱਜ ਇਹ ਮੁਕੰਮਲ ਕਰ ਲਓ ਇਹ ਬਹੁਤ ਸੀਰੀਅਸ ਆ ਕਿਸੇ ਦੀ ਕੋਈ ਛੁੱਟੀ ਨਹੀਂ ਉਸ ਨਹੀਂ ਇਹ ਸਰਕਾਰ ਵੱਲੋਂ ਆਰਡਰ ਜਾਰੀ ਕੀਤੇ ਗਏ ਐਡਵਾਈਜ਼ਰੀ ਜਾਰੀ ਕੀਤੀ ਆ ਠੀਕ ਹੈ ਜੀ ਜੇ ਕਿਸੇ ਦਾ ਕੋਈ ਮੈਸੇਜ ਆ ਕੋਈ ਕਿਉਰੀ ਆ ਸਭ ਨੂੰ ਪਤਾ ਹੋਣਾ ਚਾਹੀਦਾ ਸੈਕਟਰੀ ਨੂੰ ਵੀ ਤੁਹਾਡੇ ਕਿਹੜੇ-ਕਿਹੜੇ ਤੁਹਾਡੇ ਪਿੰਡਾਂ ਵਿੱਚ ਦੀ ਕੋਈ ਕੱਸੀ ਈਸੂਆ ਨਹਿਰ ਟੱਪਦੀ ਆ ਕਿੱਥੇ-ਕਿੱਥੇ ਬ੍ਰੀਚਿੰਗ ਦਾ ਡਾਰਾ ਉਹ ਸਾਰਾ ਤੁਸੀਂ ਸਟੱਡੀ ਕਰ ਲਓ ਕੱਲ ਨੂੰ 10 ਵਜੇ ਫੁੱਲ ਮੀਟਿੰਗ ਕਰਾਂਗੇ ਭਾਗਤੇ ਕਰਾਂਗੇ 2 ਵਜੇ ਸੋ ਇਹ ਇੱਕ ਜ਼ਰੂਰੀ ਸੂਚਨਾ ਹੈ ਕੋਈ ਪੈਨਿਕ ਕਿਸੇ ਨੇ ਕ੍ਰੀਏਟ ਨਹੀਂ ਕਰਨਾ ਅ ਜਿੱਥੇ ਜਿੱਥੇ ਬਰੀਚਿੰਗ ਹੋਣ ਦੀ ਸੁਭਾਵਨਾ ਹੈ ਕਿਸੇ ਕੱਸੀ ਦੇ ਵਿੱਚ ਸੂਏ ਦੇ ਵਿੱਚ ਜਾਂ ਖਾਸ ਤੌਰ ਦੇ ਉੱਤੇ ਨਹਿਰ ਦੇ ਵਿੱਚ ਉੱਥੇ ਗੱਟੇ ਭਰੇ ਹੋਣੇ ਚਾਹੀਦੇ ਆ ਪਿੰਡ ਵਾਸੀਆਂ ਨੂੰ ਜਿੰਨੇ ਵੀ ਫੂਲ ਬਲਾਕ ਦੇ ਵਿੱਚ ਜਾਂ ਭਗਤਾ ਬਲਾਕ ਦੇ ਵਿੱਚ ਪਿੰਡ ਪੈਂਦੇ ਆ ਉਹਨਾਂ ਨੂੰ ਸਰਕਾਰ ਵੱਲੋਂ ਡੀਸੀ ਬਠਿੰਡਾ ਵੱਲੋਂ ਇਹ ਜ਼ਰੂਰੀ ਅਪੀਲ ਕੀਤੀ ਗਈ ਆ ਤੇਲ ਦਾ ਪ੍ਰਬੰਧ ਹੋਣਾ ਚਾਹੀਦਾਗਾ ਤੇ ਨਾਲ ਹੀ ਗੱਟਿਆਂ ਦਾ ਪ੍ਰਬੰਧ ਹੋਣਾ ਚਾਹੀਦਾ ਜਿੱਥੋਂ ਜਿੱਥੋਂ ਬਰੀਚ ਹੋ ਸਕਦਾ ਜਾਨੀ ਕਿ ਸੂਆ ਕੱਸੀ ਜਾਂ ਨਹਿਰ ਟੁੱਟ ਸਕਦੀ ਹੈ ਜਾਂ ਜਿੱਥੋਂ ਕਿਨਾਰੇ ਕਮਜ਼ੋਰ ਨੇ ਸੋ ਇਹ ਜ਼ਰੂਰੀ ਸੂਚਨਾ ਹੈ ਕਿ ਕਿਉਂਕਿ ਬਾਰਿਸ਼ ਕਰਕੇ ਵੀ ਆ ਤੇ ਇੱਕ ਜਿਹੜਾ ਫਲੱਡ ਜ਼ੋਨ ਕਰਕੇ ਵੀ ਆ ਦੋਨੇ ਸੂਰਤਾਂ ਦੇ ਵਿੱਚ ਆਪਾਂ ਕਹਿ ਦਈਏ ਵੀ ਪਾਣੀ ਆਉਣ ਦੀ ਸੰਭਾਵਨਾ ਬਣੀ ਹੋਈ ਆ ਪਰ ਕਿਸੇ ਵੀ ਪੰਡਾ ਆਣੇ ਨਹੀਂ ਕੋਈ ਪੈਨਿਕ ਰੇਟ ਨਹੀਂ ਕਰਨਾ ਤੇ ਇਹ ਸਾਰੇ ਸਰਪੰਚ ਸਾਹਿਬਾਨਾਂ ਨੂੰ ਮੈਂਬਰ ਸਾਹਿਬਾਨਾਂ ਨੂੰ ਜਈਆਂ ਵੱਲੋਂ ਜਾਂ ਸੈਕਟਰੀਆਂ ਵੱਲੋਂ ਇਹ ਸੁਨੇਹੇ ਪਹੁੰਚਦੇ ਕੀਤੇ ਜਾ ਰਹੇ ਆ ਹੋਰ ਵੀ ਕੋਈ ਜੇ ਜਾਣਕਾਰੀ ਹੋਊਗੀ ਖਾਸ ਕਰਕੇ ਬਲਾਕ ਭਗਤਾ ਦੇ ਨਾਲ ਸੰਬੰਧਿਤ ਜਾਂ ਬਲੋਕਰ ਰੰਪਰਾਫੂਲ ਦੇ ਨਾਲ ਸੰਬੰਧਤ ਤੁਹਾਨੂੰ ਦਿੱਤੀ ਜਾਊਗੀ ਹਾਲਾਂਕਿ ਸਾਰੇ ਬਠਿੰਡੇ ਦੀ ਹੀ ਅਸੀਂ ਗੱਲ ਕਰਦੇ ਆਂ ਪਰ ਇਧਰਲੇ ਪਾਸੇ ਇਹ ਸੂਚਨਾ ਦੇ ਦਿੱਤੀ ਗਈ ਆ ਤੇ ਕੱਲ ਨੂੰ ਜਿਹੜੀ ਆ ਉੱਥੇ ਸੈਕਟਰੀਆਂ ਦੀਆਂ ਦੀ ਇੱਥੇ ਮੀਟਿੰਗ ਵੀ ਆ ਫੂਲ ਫਿਰ ਭਗਤੇ ਦੁਪਹਿਰ ਬਾਅਦ ਤੋਂ ਮੀਟਿੰਗ ਆ ਤੇ ਅਗਲੀ ਜੇ ਕੋਈ ਅਪਡੇਟ ਆਊਗੀ ਉਹ ਵੀ ਤੁਹਾਨੂੰ ਅਸੀਂ ਦੱਸ ਦਵਾਂਗੇ ਧੰਨਵਾਦ